ਇੱਕ ਮਿੰਟ ਭਾਜੀ, ਇੱਕ ਮਿੰਟ ਹਾਲੇ ਨਾ ਬੋਲੋ।
ਸੋ ਬਿਲਕੁਲ ਤਸਵੀਰਾਂ ਤੁਹਾਡੇ ਨਾਲ ਸਾਂਝਾ ਕਰਨ ਜਲੰਧਰ ਦੇ ਮੋਤਾ ਸਿੰਘ ਨਗਰ ਦੀਆਂ, ਜਿੱਥੇ ਕਿ ਜਿਹੜੀ ਕਿ ਲੁੱਟ ਹੋਈ ਸੀ।
ਇੱਕ ਮਿੰਟ।
ਸੋ
ਇਹ ਹਾਂ ਸਰ, ਇਹ ਕੀ ਮਾਮਲਾ ਕੀ ਹੈ ਜੀ? ਇਹ
ਸਰ, ਕੀ ਮਾਮਲਾ ਕੀ ਜੀ?
ਇਹ ਮਾਮਲਾ ਸਾਨੂੰ ਸ਼ਾਮੀ ਲੇਟ ਧਿਆਨ ਦੇ ਵਿੱਚ ਫੋਨ ਕੀਤਾ ਸੀਗਾ ਕਿ ਘਰ ਦੇ ਵਿੱਚ ਇਸ ਤਰ੍ਹਾਂ ਔਰਤ ਦੀ ਡੈਥ ਹੋ ਗਈ ਆ, ਤੇ ਸਾਨੂੰ ਉਹਨਾਂ ਨੇ ਸ਼ੱਕ ਜ਼ਾਹਰ ਕੀਤਾ ਸੀ ਵੀ ਕੋਈ ਲੱਗਦਾ ਵੀ ਕੋਈ ਨਾਲ ਕੋਈ ਲੁੱਟ ਖੋਹ ਕਰਨ ਦੇ ਇਰਾਦੇ ਨਾਲ ਕੋਈ ਉਹਦਾ ਕਤਲ ਕਰ ਗਿਆ।
ਚੁੱਪ, ਥੱਲੇ ਕਰੋ ਥੋੜਾ ਰਵੀ। ਰਾਜੂ
ਔਰ ਹੁਣ ਜਿਹੜੀ ਉਹ ਇਨਵੈਸਟੀਗੇਸ਼ਨ ਅਸੀਂ ਕਰ ਰਹੇ ਹਾਂ, ਕਿਉਂਕਿ 2 ਵਜੇ ਦੀ ਇਹ ਇਹਨਾਂ ਦੇ ਡੈਥ ਹੋਈ ਸੀ ਔਰ ਇਹਨਾਂ ਨੂੰ ਬਿਲਕੁਲ ਪਹਿਲਾਂ ਤੇ ਡਾਕਟਰ ਨੂੰ ਵੀ ਚੈੱਕ ਕਰਾਇਆ ਤੇ ਇਹਨਾਂ ਨੇ ਕਿਹਾ ਵੀ ਇਹਨੂੰ ਕੋਈ ਹਾਰਟ ਦੀ ਪ੍ਰੋਬਲਮ ਆਈ ਜਾਂ ਕੁਛ ਆਇਆ।
ਅੰਕਲ, ਥੋੜਾ ਮਾਈਕ ਥੱਲੇ ਕਰੋ।
ਤੇ ਬਾਅਦ ਦੇ ਵਿੱਚੋਂ ਇਹਨਾਂ ਨੇ ਘਰ ਵਾਲਿਆਂ ਨੇ ਜਦੋਂ ਗੁਆਂਢੀ ਗੁਆਂਢੀ ਕਿਸੇ ਨੇ ਕਿਹਾ ਵੀ ਇਹਨਾਂ ਦੇ ਹੱਥ ਦੇ ਵਿੱਚ ਕੋਈ ਸੋਨੇ ਦੇ ਕੰਗਣ ਹੁੰਦੇ ਆ, ਉਹ ਨਹੀਂ ਹੈਗੇ। ਉਹ ਇੱਕ ਜਿਹੜਾ ਐਂਗਲ ਹੈਗਾ ਆ ਜਾਂ ਮੋਬਾਈਲ ਫੋਨ ਇਹਨਾਂ ਦਾ ਇਸ ਵੇਲੇ ਮਿਸ ਹੈਗਾ, ਉਸ ਐਂਗਲ ਨੂੰ ਲੈ ਕੇ ਅਸੀਂ ਇਨਵੈਸਟੀਗੇਸ਼ਨ ਕਰ ਰਹੇ ਹਾਂ ਔਰ ਇਹਦੇ ਵਿੱਚ ਜਿਹੜਾ ਆ ਉਹ ਜਲਦੀ ਕੋਈ ਖੁਲਾਸਾ ਕਰਾਂਗੇ ਵੀ ਇਹ ਅਸਲੀਅਤ ਕੀ ਹੈਗੀ, ਕਿਵੇਂ ਹੋਇਆ।
ਸਰ, ਸੀਸੀਟੀਵੀ ਕੈਮਰੇ ਲੱਗੇ ਜੀ ਆਸੇ ਪਾਸੇ?
ਸੀਸੀਟੀਵੀ ਇਹ ਘਰ ਦੇ ਵਿੱਚ ਨਹੀਂ ਹੈਗੇ ਔਰ ਆਲੇ ਦੁਆਲੇ ਸਾਡੀਆਂ ਟੀਮਾਂ ਲੱਗੀਆਂ ਆ, ਉਹ ਚੈੱਕ ਕਰ ਰਹੇ ਆ।
ਰਾਜੂ, ਤੇਰਾ ਮਾਈਕ ਬਹੁਤ ਆ ਰਿਹਾ। ਸਰ, ਕੋਈ ਪਤਾ ਲੱਗਿਆ ਕਿੰਨੇ ਵਜੇ ਦੇ ਕਰੀਬ ਹੋਇਆ ਜੀ?
ਕਿਉਂਕਿ ਇਹਦੇ ਵਿੱਚ ਜਿਹੜਾ ਜੀ 12 ਵਜੇ ਇਹਨਾਂ ਦੱਸਣ ਮੁਤਾਬਕ ਘਰ ਤੋਂ ਗਏ ਹਸਬੈਂਡ, ਮੀਆਂ ਬੀਬੀ ਦੋਨੇ ਰਹਿੰਦੇ ਸੀਗੇ, ਸੀਨੀਅਰ ਸਿਟੀਜ਼ਨ ਆ ਔਰ ਆਲੇ ਦੁਆਲੇ ਸਾਰੀ ਵਸੋਂ ਆ, ਤੇ 2 ਵਜੇ ਉਹ ਜਦੋਂ ਘਰ ਆਏ ਆ ਤੇ ਉਸ ਟਾਈਮ ਉਹਨਾਂ ਨੂੰ ਆ ਕੇ ਪਤਾ ਲੱਗਾ।
ਜੀ, ਕੋਈ ਨਿਸ਼ਾਨ ਲੱਗਿਆ, ਕੋਈ ਵੈਪਨ, ਕੋਈ ਕੁਝ ਮਿਲਿਆ ਸਰ?
ਸੁਮਿੰਦਰ ਜੀ, ਕਿੰਨੇ
ਨਹੀਂ, ਇਸ ਤਰ੍ਹਾਂ ਬਾਹਰੀ ਤੌਰ ਤੇ ਜੇ ਕੋਈ ਇਸ ਤਰ੍ਹਾਂ ਦੀ ਚੀਜ਼ ਨਹੀਂ ਹੈਗੀ।
ਬੋਡੀ ਦੇ ਉੱਤੇ ਕੋਈ ਨਿਸ਼ਾਨ ਸਰ?
ਨਹੀਂ, ਅਸੀਂ ਹਰ ਪਾਸਿਓਂ ਜਿਹੜੀ ਜਾਂਚ ਕਰ ਰਹੇ ਹਾਂ ਔਰ ਬਿਲਕੁਲ ਇਹ 70 ਕੁ ਸਾਲ ਦੇ ਕਰੀਬ ਉਹਨਾਂ ਨੂੰ।
ਸਰ, ਲੇਡੀ ਦੀ ਕਿੰਨੀ ਏਜ ਹੈ ਜੀ?
ਕੀ ਨਾਮ ਹੈਗਾ ਸਰ?
ਵਿਨੋਦ ਕੁਮਾਰੀ ਬਜ਼ੁਰਗ।
ਸਰ, ਦੱਸਿਆ ਜਾ ਰਿਹਾ ਇਹਨਾਂ ਦੇ ਪੋਤੇ ਦਾ ਜਨਮ ਦਿਨ ਸੀ
ਉਹ ਬਾਹਰ ਸੀਗਾ, ਇਹ ਇੱਥੇ ਨਹੀਂ ਸੀ, ਬੱਚੇ ਬਾਹਰ ਹੈ ਇਹਨਾਂ ਦੇ।
ਜੀ।
ਤਾਂ ਸਰ, ਬੰਦੇ ਕਿੰਨੇ ਦਾਖਲ ਹੋਏ ਜੀ ਇਹਨਾਂ ਦੇ ਘਰ?
ਇਸ ਵੇਲੇ ਉਹਨਾਂ ਦਾ ਮੋਬਾਈਲ ਨਹੀਂ ਹੈ, ਉਹ ਮਿਸ ਆ। ਉਹ ਅਸੀਂ ਇਨਵੈਸਟੀਗੇਸ਼ਨ ਕਰ ਰਹੇ ਹਾਂ ਵੀ ਕਿਤੇ ਘਰ ਦੇ ਵਿੱਚ ਅੱਗੇ ਪਿੱਛੇ ਰੱਖਿਆ ਜਾਂ ਕੋਈ ਲੈ ਕੇ ਗਿਆ।
ਕੀ ਕਾਰਵਾਈ ਕੀਤੀ ਜਾ ਰਹੀ ਹੈ ਸਰ?
ਅਜੇ ਇਹਦਾ ਜਿਹੜਾ ਇਨਵੈਸਟੀਗੇਸ਼ਨ ਕਰ ਰਹੇ ਹਾਂ ਔਰ ਜੋ ਵੀ ਕਾਰਵਾਈ ਹੋਵੇਗੀ ਉਹਦੇ ਕਾਰਵਾਈ ਕਰਾਂਗੇ।
ਸਰ, ਜਿੱਦਾਂ ਕਹਿੰਦੇ ਕੰਗਣ ਵਗੈਰਾ ਉਤਾਰੇ, ਕੋਈ ਨਿਸ਼ਾਨ ਵਗੈਰਾ ਉਹਨਾਂ ਦੇ ਬਾਂਹ ਤੇ ਨਜ਼ਰ ਆਏ ਇਦਾਂ ਦੇ ਕੁਝ?
ਨਹੀਂ, ਉਹ ਸਾਡੀ ਫੋਰੈਂਸਿਕ ਟੀਮ ਜਿਹੜੀ ਲੱਗੀ ਹੋਈ ਹੈ, ਸਾਰਾ ਚੈੱਕ ਕਰਵਾਵਾਂਗੇ ਔਰ ਇਹਦੇ ਵਿੱਚ ਜੋ ਵੀ ਅਸਲੀਅਤ ਹੋਏਗੀ ਉਸ ਮੁਤਾਬਕ ਕਾਰਵਾਈ ਕਰਾਂਗੇ।
ਸਰ, ਬੰਦੇ ਪਤਾ ਲੱਗੇ ਕਿੰਨੇ ਕੁ ਬੰਦੇ ਸੀਗੇ ਜੀ?
ਨਹੀਂ, ਇਸ ਤਰ੍ਹਾਂ ਕੋਈ ਕੈਮਰੇ ਕੋਈ ਨਹੀਂ ਕਿਸੇ ਨੇ ਦੇਖਿਆ, ਕੁਛ ਨਹੀਂ, ਅੰਦਰ ਆਉਂਦਾ ਜਾਂਦਾ ਬਾਹਰ ਜਾਂਦਾ।
ਕੋਈ ਆਸ-ਪਾਸ ਕਿਤੇ?
ਮਨੋਜ ਕੁਮਾਰੀ ਇਹਨਾਂ ਦਾ ਨਾਂ ਹੈਗਾ ਜੀ, 70 ਕੁ ਸਾਲ ਦੀ ਉਮਰ ਹੈ।
ਇੱਕ ਮਿੰਟ ਸਰ। ਠੀਕ ਹੈ, ਇੱਕ ਮਿੰਟ, ਇੱਕ ਮਿੰਟ ਸਰ, ਇੱਕ ਮਿੰਟ।
ਸੋ ਬਿਲਕੁਲ ਜਿਹੜੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੇ ਕਰ ਰਿਹਾ, ਤੁਹਾਡੇ ਨਾਲ ਜਿਹੜੀ ਪਹਿਲਾਂ ਜਿਹੜੀ ਖਬਰ ਪ੍ਰਕਾਸ਼ਿਤ ਕੀਤੀ ਸੀਗੀ ਕਿ ਮੋਤਾ ਸਿੰਘ ਨਗਰ 'ਚ ਇੱਕ ਲੇਡੀ ਜਿਹੜੀ ਵਿਨੋਦ ਕੁਮਾਰੀ, ਸੋ ਉਹਨਾਂ ਦਾ ਜਿਹੜਾ ਕਿ ਘਰ ਦੇ ਅੰਦਰ ਡੈੱਡ ਬੋਡੀ ਮਿਲਦੀ ਹੈ। ਸੋ ਜਿਹੜਾ ਕਿ ਹੁਣ ਪੁਲਿਸ ਅਧਿਕਾਰੀ ਪਹੁੰਚੇ, ਸੋ ਉਹਨਾਂ ਦਾ ਕਹਿਣਾ ਕਿ ਹੁਣ ਜਦੋਂ ਘਰਦਿਆਂ ਨੂੰ ਸ਼ੱਕ ਪੈਂਦਾ ਤੇ ਪੁਲਿਸ ਨੂੰ ਇਨਫੋਰਮ ਕੀਤਾ ਜਾਂਦਾ। ਸੋ ਹੁਣ ਅਸੀਂ ਆ ਕੇ ਹਰ ਐਂਗਲ ਤੋਂ ਜਿਹੜਾ ਜਾਂਚ ਕਰ ਰਹੇ ਹਾਂ। ਫਿਲਹਾਲ ਜਿਹੜਾ ਇੱਥੇ ਕੋਈ ਸੀਸੀਟੀਵੀ ਜਿਹੜੀ ਕਿ ਕੋਈ ਫੁਟੇਜ ਫਿਲਹਾਲ ਨਹੀਂ ਮਿਲੀ। ਸੋ ਉਹਦਾ ਕਹਿਣਾ ਜਿਹੜਾ ਮੋਬਾਈਲ ਫੋਨ ਹੈ ਜਿਹੜਾ ਉਹ ਵੀ ਸਵਿਚ ਆਫ ਆ ਰਿਹਾ। ਸੋ ਤੁਹਾਨੂੰ ਇੱਕ ਵਾਰ ਫੇਰ ਤੋਂ ਦੱਸ ਦਈਏ, ਜਲੰਧਰ ਦੇ ਮੋਤਾ ਸਿੰਘ ਨਗਰ 'ਚ ਇੱਕ ਜਿਹੜਾ ਕਿ ਹਸਬੈਂਡ ਔਰ ਵਾਈਫ ਜਿਹੜੇ ਕਿ ਇੱਥੇ ਘਰ 'ਚ ਰਹਿੰਦੇ ਸੀਗੇ। ਸੋ ਜਦੋਂ ਹਸਬੈਂਡ ਆ ਜਿਹੜਾ ਕਿ ਬਾਹਰ ਜਦੋਂ ਜਾਂਦੇ ਨੇ ਕਿਤੇ, ਸੋ ਉਸ ਤੋਂ ਬਾਅਦ ਜਿਹੜਾ ਕਿ ਜਦੋਂ ਘਰ ਆਉਂਦੇ ਆ ਤੇ ਗੇਟ ਬੰਦ ਹੁੰਦਾ ਤੇ ਉਹਨਾਂ ਵੱਲੋਂ ਜਿਹੜਾ ਕਿ ਸਾਹਮਣੇ ਜਿਹੜੇ ਕਿ ਰਹਿੰਦੇ ਸੀ ਉਹ ਲੜਕੇ ਨੂੰ ਬੁਲਾ ਕੇ ਜਿਹੜਾ ਗੇਟ ਟੱਪ ਕੇ ਉਹਨੂੰ ਅੰਦਰ ਭੇਜਿਆ ਜਾਂਦਾ। ਜਦੋਂ ਅੰਦਰ ਟੱਪ ਕੇ ਜਿਹੜਾ ਦੇਖਦੇ ਆ ਤੇ ਦਰਵਾਜ਼ਾ ਖੋਲ੍ਹ ਕੇ ਦੇਖਦੇ, ਲੇਡੀ ਹੈ ਜਿਹੜੀ ਉਹਦੀ ਜਿਹੜੀ ਕਿ ਡੈੱਡ ਬੋਡੀ ਜਿਹੜੀ ਕਿ ਤੇ ਪਈ ਹੁੰਦੀ ਹੈ।
ਕੁਛ ਨਾ ਚਾਰ ਬੰਦੇ ਆਏ ਸੀ ਕੱਲ ਚੰਦਾ ਲੈਣ ਵਾਸਤੇ ਔਰ ਚਾਰਾਂ ਦੀ ਸ਼ਕਲ ਅਜੀਬੋ ਅਜੀਬ ਲੱਗ ਰਹੀ ਸੀਗੀ, ਜਿਵੇਂ ਉਹ ਮਤਲਬ ਚੰਦਾ ਵਾਲੇ ਲੱਗਦੇ ਨਹੀਂ ਸੀਗੇ ਬੇਸਿਕਲੀ।
ਜੀ।
ਨਹੀਂ ਸਰ, ਉਹਨਾਂ ਨੇ ਗੇਟ ਵਗੈਰਾ ਖਟਕਾਏ ਸੀਗੇ?
ਉਹਨਾਂ ਨੇ ਪਹਿਲਾਂ ਸਾਡੇ ਘਰੇ ਆਏ ਸੀਗੇ।
ਅੱਛਾ, ਤੁਹਾਡੇ ਘਰ ਆਏ ਸੀ।
ਸਾਡਾ ਬੈਕ ਸਾਈਡ ਦੇ ਉੱਤੇ ਗੇਟ ਆ। ਉਹਨਾਂ ਨੇ ਸਾਰੇ ਮਹੱਲੇ 339 ਮੋਤਾ ਨਗਰ, ਜਤਿੰਦਰ ਸਿੰਘ ਚਾਵਲਾ ਮੇਰਾ ਨਾਂ ਆ, ਮੈਂ ਇਸ ਮਹੱਲੇ ਦਾ ਚੇਅਰਮੈਨ ਹੈਗਾ ਵਾ।
ਅੱਛਾ, ਪਹਿਲਾਂ ਤੁਹਾਡੇ ਵੱਲ ਆਏ ਸੀ ਉਹ ਕੱਲ?
ਨਹੀਂ, ਉਹ ਕਈਆਂ ਘਰ ਆਏ ਹੋਣੇ, ਹੋ ਸਕਦਾ ਮੇਰੇ ਘਰ ਜਦੋਂ ਕਦੋਂ ਆਏ ਆ ਇਹ ਨਹੀਂ ਪਤਾ, ਪਰ ਉਹਨਾਂ ਨੇ ਆ ਕੇ ਬੈਲ ਵਜਾਈ ਤੇ ਉਹਨਾਂ ਨੇ ਕਿਹਾ ਜੀ ਮੈਂ ਇੱਥੇ ਚੰਦਾ ਲੈਣ ਵਾਸਤੇ ਆਇਆ।
ਜੀ।
ਚਾਰ ਬੰਦੇ ਸੀਗੇ, ਉਹਨਾਂ ਦੀ ਸ਼ਕਲਾਂ ਇਹਦੇ ਵਿੱਚ ਰਿਕਾਰਡ ਹੈਗੀਆਂ ਨੇ। ਤੇ ਉਹਨਾਂ ਨੇ, ਹਾਂਜੀ, ਉਹ ਕਹਿੰਦੇ ਬਾਬਾ ਬਾਲਕਨਾਥ ਦਾ ਅਸੀਂ ਜਾ ਰਹੇ ਹਾਂ ਤੇ ਉਹਦਾ ਅਸੀਂ ਚੰਦਾ ਲੈਣ ਵਾਸਤੇ ਆਏ ਹਾਂ। ਚਾਰੇ ਬੰਦਿਆਂ ਦੀ ਸ਼ਕਲ, ਮੈਂ ਕਿਹਾ ਵੀ ਤੁਸੀਂ ਸਾਡੇ ਮਹੱਲੇ ਤੇ ਹੈ ਹੀ ਨਹੀਂ ਹੈ। ਉਹ ਕਹਿੰਦੇ ਅਸੀਂ ਚੰਦਾ ਲੈਣ ਆਏ ਹਾਂ। ਮੈਂ ਕਿਹਾ ਜੀ ਆਹ ਲਓ 20 ਰੁਪਏ। ਕਹਿੰਦਾ ਜੀ ਆਟਾ ਦੇ ਦਿਓ। ਮੈਂ ਕਿਹਾ ਆਟਾ ਹੈ ਨਹੀਂ। ਉਹ ਬਾਹਰ ਕਹਿੰਦਾ ਜੋ ਮਿਲਦਾ ਲੈ ਜਾ, ਚੱਲ ਕੇ ਚੱਲੀਏ। ਮਤਲਬ ਸਟਾਈਲ ਚੰਦਾ ਲੈਣ ਵਾਲਾ ਨਹੀਂ ਸੀਗਾ, ਕੁਝ ਹੋਰ ਤਰ੍ਹਾਂ ਦਾ ਸਟਾਈਲ ਸੀਗਾ, ਸ਼ਕਲੋਂ ਲੱਗ ਰਹੇ ਸੀਗੇ।
ਮੈਂ ਤੁਹਾਨੂੰ ਲੱਗ ਰਿਹਾ ਜਿੱਦਾਂ ਰੇਕੀ ਕਰਨ ਵਾਲੇ ਸੀਗੇ ਕੁਛ ਇਦਾਂ ਦੇ।
ਮੈਨੂੰ ਲੱਗ ਰਿਹਾ ਸੀਗਾ ਕਿ ਉਹ ਸਵੇਰੇ ਇਹੀ ਕੰਮ ਕਰਨ ਆਏ ਸੀ ਵੀ ਕਿਹੜਾ ਬੈਲ ਵਜਾਉਣ ਦੇ ਬਾਅਦ ਬਾਹਰ ਆਉਂਦਾ ਔਰ ਕਿਹੋ ਜਿਹਾ ਬੰਦਾ ਆਉਂਦਾ।
ਜੀ।
ਹੋ ਸਕਦਾ ਇਹਨਾਂ ਘਰ ਵੀ ਆਏ ਹੋਣ, ਇਹਨਾਂ ਨੂੰ ਦੇਖਿਆ ਹੋਵੇ। ਇਹਨਾਂ ਦੇ ਸੋਨੇ ਦੀਆਂ ਚੂੜੀਆਂ ਤੇ ਕੜਾ ਇਹ ਜ਼ਿੰਦਗੀ 'ਚ ਲਾਉਂਦੇ ਨਹੀਂ ਸੀ ਕਦੀ ਵੀ, ਕਿਉਂਕਿ ਇਹਨਾਂ ਦੀ ਬਾਹਾਂ ਭਾਰੀਆਂ ਹੋ ਗਈਆਂ ਸੀ, ਉਹ ਚੂੜੀ ਨਿਕਲਦੀ ਨਹੀਂ ਸੀ। ਉਹ ਕਹਿੰਦੇ ਕਦੀ ਕਦੀ ਲਾਉਂਦੇ ਸੀ ਤੇ ਸਾਬਣ ਲਾ ਕੇ ਜਾਂ ਤੇਲ ਲਾ ਕੇ ਹੀ ਬਾਹਰ ਲਗਾਉਂਦੇ ਸੀਗੇ।
ਜੀ।
ਉਹਨਾਂ ਨੇ ਵੀ ਹੋ ਸਕਦਾ ਇਹਨਾਂ ਦੇ ਅਗਰ ਆਏ ਹੋਣਗੇ ਤੇ ਉਹਨਾਂ ਨੇ ਚੈੱਕ ਕੀਤਾ ਹੋਵੇ। ਮੈਨੂੰ ਹੁਣ ਡਾਊਟ ਹੈ ਜੀ, ਮੈਨੂੰ ਉਸ ਟਾਈਮ ਡਾਊਟ ਨਹੀਂ ਸੀ, ਮੈਨੂੰ ਉਦੋਂ ਲੱਗ ਰਿਹਾ ਸੀ ਵੀ ਗਲਤ ਬੰਦੇ ਸਾਡੇ ਮਹੱਲੇ 'ਚ ਆਏ, ਮੈਂ ਭੇਜਤੇ ਸੀਗੇ। ਬਟ ਹੁਣ ਲੱਗ ਰਿਹਾ ਕਿ ਉਹ ਰੇਕੀ ਕਰਨ ਆਏ ਸੀ, ਹੋ ਸਕਦਾ ਉਹ ਨਾ ਹੋਣ।
ਸਰ, ਇਹ ਘਟਨਾ ਨੂੰ ਕਿਵੇਂ ਦੇਖਦੇ ਹੋ? ਇੰਨੀ ਵੱਡੀ ਘਟਨਾ ਹੋਈ ਹੈ
ਕੋਈ ਲੋਕਰ ਵਗੈਰਾ ਵੀ ਤੋੜੇ ਗਏ ਆ?
ਹਾਂਜੀ,
ਸੀਸੀਟੀਵੀ।
ਦੇ ਵਿੱਚ ਇਹ
ਕੋਈ ਲੋਕਰ ਵਗੈਰਾ ਵੀ ਤੋੜੇ ਗਏ ਆ?
ਚਾਰ ਬੰਦੇ ਸੀਗੇ ਜੀ, ਚਾਰਾਂ ਦੀ ਰਿਕਾਰਡਿੰਗ ਮੇਰੇ ਕੋਲ ਹੈ।
ਸਰ, ਇਹ ਕੀ ਸੀਸੀਟੀਵੀ ਕੀ ਇਹ ਸੀਸੀਟੀਵੀ ਦੇ ਵਿੱਚ ਕੀ ਆਇਆ ਹੈਗਾ ਘਟਨਾ ਦੇ?
ਸਰ, ਘਟਨਾ ਨੂੰ ਕਿਵੇਂ ਸਮਝਦੇ ਹੋ?
ਉਹ ਸਰ ਚਾਰ ਬੰਦੇ ਸਾਰਿਆਂ ਦੇ ਘਰਾਂ 'ਚ ਗਏ ਆ, ਚੰਦਾ ਮੰਗਣ ਵਾਸਤੇ ਆਏ ਸੀਗੇ।
ਜੀ। ਜੀ।
ਉਹਨਾਂ ਨੇ ਕਿਹਾ ਜੀ ਚੰਦਾ ਦਿਓ, ਬਾਬਾ ਬਾਲਕਨਾਥ ਦੀ ਅਸੀਂ ਲੰਗਰ ਲਗਾਉਣਾ ਹੈਗਾ।
ਅੱਛਾ ਜੀ।
ਤੇ ਲੰਗਰ ਲਾਉਣ ਵਾਸਤੇ ਸਾਡੇ ਕੋਲ ਸੇਵਾ ਮੰਗ ਰਹੇ ਸੀ। ਅਸੀਂ ਉਹਨਾਂ ਨੂੰ ਸੇਵਾ ਕਿਹਾ, ਮੈਂ ਕਿਹਾ ਲਓ 20 ਰੁਪਏ ਲੈ ਲਓ। ਕਹਿੰਦਾ ਜੀ 20 ਨਹੀਂ, ਆਟਾ ਦੇ ਦਿਓ। ਮੈਂ ਕਿਹਾ ਆਟਾ ਨਹੀਂ ਸਾਡੇ ਕੋਲ ਹੈਗਾ, ਤੁਸੀਂ ਆਏ ਕਿਹੜੇ ਮਹੱਲੇ ਚੋਂ? ਕਹਿੰਦੇ ਉਹਨੇ ਕੁਝ ਮਹੱਲਿਆ ਨਾ ਸੀ, ਮੇਰੇ ਹੁਣ ਇਸ ਟਾਈਮ ਯਾਦ ਨਹੀਂ ਹੈ, ਕੋਈ ਸਾਡੇ ਇਸ ਇਲਾਕੇ ਦਾ ਮਹੱਲਾ ਨਹੀਂ ਹੈਗਾ, ਉਹ ਦੂਰ ਸੀਗਾ। ਤੇ ਮੈਂ ਕਿਹਾ ਵੀ ਤੁਸੀਂ ਆਪਦੇ ਮਹੱਲੇ 'ਚ ਜਾਓ।
ਜੀ। ਜੀ।
ਉਹ ਕਹਿੰਦੇ ਜੀ ਕੋਈ ਨਹੀਂ, ਤੁਸੀਂ ਜੋ ਦੇਣਾ ਦੇ ਦਿਓ, ਨਹੀਂ ਤੇ ਕੋਈ ਗੱਲ ਨਹੀਂ। ਉਹ ਦੂਜਾ ਕਹਿੰਦਾ ਚੱਲ ਛੱਡ ਯਾਰ, ਜਿਵੇਂ ਉਹ ਬੰਦਾ ਇਗਨੋਰ ਕਰ ਰਿਹਾ ਸੀ।
ਜੀ।
ਜੇ ਉਹ ਅਗਰ ਲੈਣ ਆਏ ਤੇ ਇਹ ਵਾਲੀ ਲੈਂਗੁਏਜ ਨਹੀਂ ਬੋਲ ਸਕਦਾ। ਬੇਸਿਕਲੀ ਮੈਨੂੰ ਲੱਗ ਰਿਹਾ ਕਿ ਉਹ ਰੇਕੀ ਕਰਨ ਆਏ ਸੀ, ਉਹ ਚੈੱਕ ਕਰ ਰਹੇ ਸੀਗੇ ਸਾਰਿਆਂ ਦੇ ਘਰਾਂ 'ਚ ਵੀ ਕੌਣ ਬੈਲ ਵਜਾ ਕੇ ਬਾਹਰ ਆ ਰਿਹਾ।
ਸਕੈਮ ਲੱਗਦਾ ਤੁਹਾਨੂੰ ਕਿ ਜਿਹੜੇ
ਪਹਿਲੇ ਮੰਗਣ ਦੇ ਤੌਰ ਤੇ ਲੋਕਾਂ ਨੂੰ ਬੁਲਾਇਆ।
ਲੋਕਾਂ ਨੇ, ਹਾਂ, ਉਹ ਕੱਲ ਸਵੇਰੇ ਆਏ ਸੀਗੇ, ਅੱਜ ਇਹ ਕਾਂਡ ਹੋ ਗਿਆ ਜੀ।
ਸੀਸੀਟੀਵੀ ਫੁਟੇਜ ਹੈਗੀ?
ਮੇਰੇ ਕੋਲ ਸਾਰੀਆਂ ਫੋਟੋਆਂ ਹੈਗੀਆਂ ਜੀ, ਮੈਂ ਹੁਣੇ ਦਿਖਾਣਾ ਜੀ ਤੁਹਾਨੂੰ।
ਦਿਖਾਓਗੇ ਮਾੜਾ ਜਿਹਾ? ਇਹ ਕਿੰਨੇ ਵਜੇ ਆਏ ਸੀ?
ਇਹ ਸਵੇਰੇ ਆਏ ਸੀ 9 ਵਜੇ, 9 ਵਜੇ ਕੋਲ ਆਏ ਸੀਗੇ।
ਅੱਛਾ ਜੀ।
ਹਾਂ, ਮੈਂ ਉਹ ਤੁਹਾਨੂੰ ਦਿਖਾ ਦੇਣਾ ਜੀ।
ਕਿੰਨੇ ਜਾਣੇ ਹੈਗੇ ਆ?
ਚਾਰ ਜਣੇ ਜੀ।
ਅੱਛਾ, ਤੁਸੀਂ ਦੇਖ ਰਹੇ ਹੋ ਸੀਸੀਟੀਵੀ ਦੇ ਵਿੱਚ ਦਿਖਾਇਆ ਜਾ ਰਿਹਾ, ਮੰਗਣ ਦੇ ਤੌਰ ਤੇ ਆਏ ਸੀ। ਹਲੇ ਅਸੀਂ ਕਹਿ ਨਹੀਂ ਸਕਦੇ, ਅਸੀਂ ਕਹਿ ਨਹੀਂ ਸਕਦੇ ਹਾਂ ਵੀ ਕਿੰਨੇ ਜਾਣੇ ਕੀ ਹੈ, ਕਿਸ ਦੇ ਆਏ ਸੀ, ਲੋਕ ਕਿਹੜੇ ਕਹਿ ਰਹੇ ਨੇ ਇਸ ਮਹੱਲੇ ਦੇ ਬੰਦੇ ਨਹੀਂ ਹੈਗੇ।
ਕਰਨ ਇੱਧਰ ਆਈ ਜਰਾ, ਇਹ ਕੱਢ ਜਰਾ ਬਾਹਰ, ਇਹ ਵੀਡੀਓ ਕੱਢ ਜਰਾ।
ਦੇਖ ਰਹੇ ਹੋ ਮੌਕੇ ਤੇ ਏਡੀਸੀ ਵੀ ਮੌਕੇ ਤੇ ਪਹੁੰਚੇ ਨੇ, ਜਾਂਚ ਕੀਤੀ ਜਾ ਰਹੀ ਹੈ।
ਸਰ, ਕੁਝ ਇਹ ਵੀ ਤੁਸੀਂ ਦੇਖਦੇ ਹੋ ਕਿ ਉਹਨਾਂ ਵੱਲੋਂ ਰੇਕੀ ਜਿਹੜਾ ਕੀਤੀ ਗਈ
ਪੁਲਿਸ ਟੀਮ
ਹਾਂਜੀ
ਸੀ, ਕਿ ਉਹਨਾਂ ਵੱਲੋਂ ਕੋਈ ਰੇਕੀ ਇਦਾਂ ਕੀਤੀ ਗਈ ਸੀ ਕਿ ਉਹਨਾਂ ਨੂੰ ਪਤਾ ਸੀਗਾ ਕਿ ਘਰ 'ਚ ਲੇਡੀ ਇਕੱਲੀ ਹੈ?
ਜਿਹੜੀ ਮੌਕੇ ਤੇ ਪਹੁੰਚ ਚੁੱਕੀ ਹੈ, ਸੀਸੀਟੀਵੀ ਕੈਮਰੇ ਚੈੱਕ ਕੀਤੇ ਜਾ ਰਹੇ ਨੇ। ਇਹ ਕਿਹੜੇ ਮੌਕੇ ਤੇ
ਕਿਉਂਕਿ
ਭਾਜੀ, ਇਹ ਆਪਾਂ ਹੁਣ ਮੈਂ ਗੈਸ ਹੁਣ ਲਗਾ ਰਿਹਾ ਨਾ,
ਅਫਸਰ ਏਸੀਪੀ ਲਾਏ ਅਫਸਰ
ਜੀ।
ਉਸ ਟਾਈਮ ਉਹ ਆਏ ਸੀ ਜਦੋਂ ਕੱਲ ਆਏ ਸੀਗੇ।
ਸਬਾਨ ਪਹੁੰਚੇ ਨੇ, ਉੱਥੇ ਤੁਹਾਨੂੰ ਅਸੀਂ ਦਿਖਾ ਦਿੰਦੇ ਹਾਂ ਸੀਸੀਟੀਵੀ ਦੇ ਵਿੱਚ ਕੀ ਕੈਮਰੇ ਦੇ ਵਿੱਚ ਚਾਰ
ਮੈਨੂੰ ਹੁਣ ਲੱਗ ਰਿਹਾ ਵਾ ਕਿ ਉਹ ਲੋਕ ਇਨਵੋਲਵ ਤਾਂ ਨਹੀਂ ਕਿਤੇ ਹੋ ਸਕਦੇ।
ਵੀ ਉਹ ਸਾਡੇ ਮਹੱਲੇ 'ਚ ਕਦੀ ਪਹਿਲੀ ਵਾਰੀ ਬਾਬਾ ਬਾਲਾਂ ਦਾ ਕਦੀ ਕੋਈ ਬੰਦਾ ਹੀ ਨਹੀਂ ਆਇਆ ਕਦੀ।
ਲੋਕ ਕਿਹੜੇ ਇਸ ਕੈਮਰੇ ਦੇ ਵਿੱਚ ਘਰਾਂ ਦੇ ਦਰਵਾਜ਼ੇ ਜਿਹੜੇ ਆ ਉਹ ਬੈਲਾਂ ਵਜਾਈਆਂ ਜਾਂਦੀਆਂ, ਜਿਸ ਦੇ ਵਿੱਚ ਸ਼ੱਕ ਦੇ ਦੌਰਾਨ ਉਹਨਾਂ ਨੇ ਪੁਲਿਸ ਨੂੰ ਇਸ
ਬਿਲਕੁਲ ਤੁਹਾਨੂੰ ਸ਼ੱਕ ਹੈ ਕਿ ਉਹ ਹੋ ਸਕਦੇ ਆ?
ਹੋ ਸਕਦਾ, ਮੈਂ ਸ਼ੱਕ ਦੇ ਤੌਰ ਤੇ ਕਹਿ ਸਕਦਾ ਵਾਂ, ਬਾਕੀ ਮੈਂ ਸ਼ੋਰ ਨਹੀਂ ਆਇਆ ਵੀ ਉਹ ਹੈ ਜਾਂ ਨਹੀਂ ਹੈ, ਕਿਉਂਕਿ ਸਾਡੇ ਮਹੱਲੇ 'ਚ ਇਹੋ ਜਿਹਾ ਕਦੀ ਬੰਦੇ ਆਏ ਨਹੀਂ, ਨਾ ਉਹਨਾਂ ਦੀ ਸ਼ਕਲਾਂ ਵੀ ਲੱਗਦੀਆਂ ਵੀ ਉਹ ਲੰਗਰ ਵਾਲੇ ਲੱਗਦੇ ਨਹੀਂ ਸੀਗੇ ਸ਼ਕਲ ਤੋਂ।
ਬਾਰੇ ਜਿਹੜੀ ਫੁਟੇਜ ਦੇ ਦਿੱਤੀ ਗਈ ਹੈ। ਉਸ ਦਾ ਪਰਿਵਾਰਿਕ ਮੈਂਬਰਾਂ ਦੇ ਨਾਲ ਵੀ ਗੱਲਬਾਤ ਕੀਤੀ ਜਾ ਰਹੀ ਹੈ। ਹਰ ਘਰ ਦੇ ਦਰਵਾਜ਼ੇ ਕਿਹੜੇ ਖੜਕਾਏ ਜਾ ਰਹੇ ਨੇ, ਬੈਲਾਂ ਬਾਜ਼ਾਰ ਜਾ ਕੇ ਪੈਸੇ ਮੰਗੇ ਜਾ ਰਹੇ ਨੇ। ਉਹਨਾਂ ਦੇ ਮਹੱਲਾ ਨਿਵਾਸੀਆਂ ਦਾ ਕਹਿਣਾ ਹੈ
ਸੋ ਬਿਲਕੁਲ ਜਿਹੜੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਜਲੰਧਰ ਦੇ, ਤੁਹਾਨੂੰ ਦੱਸ ਦਈਏ ਕਿ ਮੋਤਾ ਸਿੰਘ ਨਗਰ 'ਚ ਜਿਹੜਾ ਕਿ ਇੱਕ ਜਿਹੜੀ ਘਰ ਦੇ ਅੰਦਰ ਜਿਹੜੀ ਡੈੱਡ ਬੋਡੀ ਮਿਲਦੀ ਹੈ, ਦੱਸਦੀ ਹੈ ਕਿ ਹਸਬੰਡ ਉਹਨਾਂ ਦੇ ਥੋੜਾ ਬਾਜ਼ਾਰ ਕੰਮ ਗਏ ਸੀ, ਸੋ ਜਦੋਂ ਵਾਪਿਸ ਆਉਂਦੇ ਸੋ ਉਹਨਾਂ ਦੀ ਡੈੱਡ ਬੋਡੀ ਮਿਲਦੀ ਹੈ।
ਮੈਂ ਹੁਣੇ ਉਹਨਾਂ ਨੂੰ ਕਿਹਾ ਜੀ, ਉਹ ਕਹਿੰਦੇ ਤੁਸੀਂ ਸੈੱਟ ਕਰ ਲਓ।
ਸੋ ਪਹਿਲਾਂ ਤਾਂ ਘਰ ਦੇ ਮੈਂਬਰਾਂ ਨੂੰ
ਤੇ ਬਾਅਦ ਵਿੱਚ ਉਹਨਾਂ ਨੇ ਦੇਖਿਆ ਕਿ ਉਹਨਾਂ ਦੇ ਦੋ ਕੜੇ, ਤਿੰਨ ਮੁੰਦਰੀਆਂ, ਇੱਕ ਮੋਬਾਈਲ ਜਿਹੜਾ ਹੈ ਉਹ ਮਿਸਿੰਗ ਹੈ। ਉਸ ਤੋਂ ਬਾਅਦ ਪੁਲਿਸ ਨੂੰ ਕਾਲ ਕੀਤਾ ਔਰ ਪੁਲਿਸ ਜਾਂਚ ਕਰ ਰਹੀ ਹੈ ਕਿ ਜਿਹੜਾ ਇਹ ਲੁੱਟ ਦੀ ਨੀਅਤ ਨਾਲ ਹੈ, ਖੋਹਬਾਜ਼ ਹੈ, ਕਿੱਥੇ ਹੈ, ਪੁਲਿਸ ਆਪਣੀ ਜਾਂਚ ਕਰੇ, ਕਿਉਂਕਿ ਇਹ ਜੀ ਘਟਨਾ ਬਹੁਤ ਦੁਖਦਾਈ ਹੈ ਔਰ ਬਿਲਕੁਲ ਸ਼ਰੀਫ ਪਰਿਵਾਰ ਹੈ। ਮੰਦਿਰ ਜਾਣ ਵਾਲੀ ਮਹਿਲਾ ਹੈ ਜਿਹੜੀ 2 ਘੰਟੇ 3 ਘੰਟੇ ਰੋਜ਼ ਪਾਠ ਕਰਦੀ ਹੈ। ਉਹਨਾਂ ਦੇ ਹਸਬੈਂਡ ਭੀਮ ਸੈਨ ਜੀ, ਉਹ ਵੀ ਰੋਜ਼ ਮੰਦਿਰ ਜਾਣ ਵਾਲੇ ਲੋਕ ਹੈ ਔਰ ਨੇਕ ਸ਼ਰੀਫ ਬੰਦੇ ਔਰ ਲੋਕੈਲਿਟੀ ਦੇ ਵਿੱਚ ਵੀ ਸਾਰੇ ਆਸ ਪੜੋਸ 'ਚ ਸ਼ਰੀਫ ਬੰਦੇ ਰਹਿੰਦੇ ਆ। ਔਰ ਇਹ ਜਿਹੜੀ ਘਟਨਾ ਹੈ, ਇਹ ਬੜੀ ਖਤਰਨਾਕ ਹੈ ਔਰ ਇਹਦੀ ਜਿਹੜੇ ਵੀ ਦੋਸ਼ੀ ਆ, ਪੁਲਿਸ ਨੂੰ ਜਾਂਚ ਕਰਕੇ ਫੜਨਾ ਚਾਹੀਦਾ।
ਇੱਕ ਜੀ ਲਾ ਐਂਡ ਆਰਡਰ ਨੂੰ ਕਿਵੇਂ ਦੇਖਦੇ ਹੋ ਸ਼ਹਿਰ ਦੇ?
ਅੱਛਾ, ਸਿਰਫ ਦੋ, ਇੱਕ ਮਿੰਟ, ਇੱਕ ਮਿੰਟ, ਸਿਰਫ ਦੋ ਹੀ ਜਣੇ ਰਹਿੰਦੇ ਸੀਗੇ ਘਰ ਦੇ ਵਿੱਚ?
ਦੇਖੋ, ਉਹਨਾਂ ਦੇ ਬੱਚੇ ਬਾਹਰ ਹੈ, ਦੋ ਲੋਕ ਹੀ ਰਹਿੰਦੇ ਆ, ਪਿਛਲੇ 10-15 ਸਾਲ ਤੋਂ ਰਹਿੰਦੇ ਆ। ਕਦੀ ਇਹੋ ਜੀ ਕੋਈ ਗੱਲ ਆਸ ਪੜੋਸ 'ਚ ਸੁਣਨ ਨੂੰ ਨਹੀਂ ਆਈ ਔਰ ਮੈਂ ਸਮਝਦਾ ਕਿ ਇਹ ਜਿਹੜੀ ਘਟਨਾ ਹੈ, ਇਹ ਸਭ ਦੇ ਲਈ ਅਲਾਰਮਿੰਗ ਹੈ ਔਰ ਇਹ ਸ਼ਹਿਰ ਦਾ ਪੌਸ਼ ਏਰੀਆ ਹੈ ਜਿੱਥੇ ਸਾਰੇ ਚੰਗੇ ਲੋਕ ਸ਼ਹਿਰ ਦੇ ਜਿਹੜੇ ਆ ਉਹ ਇੱਥੇ ਰਹਿੰਦੇ ਆ। ਕੋਈ ਬਿਜ਼ਨਸਮੈਨ ਹੈ, ਕੋਈ ਇੰਡਸਟਰੀਲਿਸਟ ਹੈ, ਕੋਈ ਕਲਾਸ 1 ਆਫੀਸਰ ਹੈ ਔਰ ਇਹੋ ਜਿਹੇ ਇਲਾਕੇ ਦੇ ਵਿੱਚ ਇਹੋ ਜਿਹੀ ਘਟਨਾ ਹੋਣਾ ਮੈਂ ਸਮਝਦਾ ਬਹੁਤ ਦੁੱਖ ਹੈ।
ਅੱਛਾ, ਇੱਕ ਮੈਨੂੰ ਥੋੜਾ ਜਿਹਾ ਬਸ ਦੱਸੋ ਪ੍ਰੋਪਰ ਤਰੀਕੇ ਦੇ ਨਾਲ, ਕੋਈ ਸੀਸੀਟੀਵੀ ਦੇ ਵਿੱਚ ਪਤਾ ਲੱਗਾ ਕਿ ਕੌਣ ਸੀਗੇ?
ਦੇਖੋ, ਜਿਹੜੇ ਸੀਸੀਟੀਵੀ ਦਾ ਇਹ ਕਹਿਣਾ ਬਹੁਤ ਜਲਦਬਾਜ਼ੀ ਹੈ। ਇਹ ਪੁਲਿਸ ਆਪਣੀ ਜਾਂਚ ਕਰ ਰਹੀ ਹੈ। ਬੜੇ ਸੀਨੀਅਰ ਆਫੀਸਰਸ, ਹਲਕਾ ਜੀਓ, ਐਸਐਚਓ, ਐਸਪੀ ਸਾਹਿਬ ਕ੍ਰਾਈਮ ਤੋਂ, ਐਸਪੀ, ਇਹ ਸਾਰੇ ਲੋਕ ਆਏ ਹੈ। ਹਲੇ ਕਹਿਣਾ ਮੈਂ ਸਮਝਦਾ ਜਲਦਬਾਜ਼ੀ ਹੈ। ਜਿਹੜੇ ਕੈਮਰੇ ਲੱਗੇ ਆ, ਪੁਲਿਸ ਆਪਣੀ ਜਾਂਚ ਕਰਕੇ, ਕਿਉਂਕਿ ਹਨੇਰਾ ਪੈ ਚੁੱਕਾ, ਕਿਤੇ ਕੈਮਰਾ ਹੋ ਸਕਦਾ ਨਹੀਂ ਵੀ ਦਿਖਿਆ ਹੋਵੇ। ਇਹ ਪੁਲਿਸ ਨੇ ਹੁਣ ਸਾਰੀ ਜਾਂਚ ਕਰਕੇ ਬਾਡੀ ਜਿਹੜੀ ਹੈ ਆਪਣੀ ਕਸਟਡੀ 'ਚ ਲੈ ਲਈ ਹੈ। ਜਿਹੜੇ ਉਹਨਾਂ ਦੇ ਈਅਰਿੰਗਸ ਸੀਗੇ, ਉਹ ਜਿਹੜੇ ਨਹੀਂ ਉਤਰੇ ਸੀਗੇ, ਉਹ ਵੀ ਵਾਪਸ ਦੇ ਦਿੱਤੇ ਹੈ ਸਾਨੂੰ ਪਰਿਵਾਰ ਨੂੰ ਔਰ ਉਹਨਾਂ ਦਾ ਮੋਬਾਈਲ, ਦੋ ਕੜੇ, ਤਿੰਨ ਮੁੰਦਰੀਆਂ ਜਿਹੜੀਆਂ ਉਹ ਜਿਹੜੀਆਂ ਮਿਸਿੰਗ ਹੈ, ਉਹ ਇੱਕ ਸਭ ਤੋਂ ਵੱਡਾ ਇਹ ਜਿਹੜਾ ਕਾਰਨ ਹੈ ਪਤਾ ਲੱਗ ਰਿਹਾ। ਔਰ ਜਿਸ ਕਮਰੇ 'ਚ ਉਹਨਾਂ ਦੀ ਬਾਡੀ ਮਿਲੀ ਹੈ, ਉਹ ਕਮਰੇ ਨੂੰ ਯੂਜ਼ ਹੀ ਨਹੀਂ ਕਰਦੇ ਔਰ ਉਸ ਕਮਰੇ 'ਚ ਕਿੱਦਾਂ ਗਈ ਹੈ ਬਾਡੀ, ਇਹ ਵੀ ਜਿਹੜਾ ਤਫਤੀਸ਼ ਦਾ ਹਿੱਸਾ ਹੈ।
ਕਰ ਲਓ।
ਉਹ ਪੁਲਿਸ ਤਫਤੀਸ਼ ਕਰੇਗੀ ਔਰ ਸੱਚਾਈ ਸਾਹਮਣੇ ਆ ਜਾਏਗੀ।
ਲੋਕੇਸ਼ਨ ਪਤਾ ਲੱਗੀ? ਲਾਸਟ ਲੋਕੇਸ਼ਨ ਪੁਲਿਸ ਨੇ ਚੈੱਕ ਕੀਤੀ, ਕਿੱਥੇ ਫੋਨ ਬੰਦ ਹੋਇਆ ਜਾਂ ਕਿੱਥੇ ਲੈ ਗਏ ਨੇ ਬੰਦੇ?
ਇਹ ਮੋਬਾਈਲ ਸਵਿਚ ਆਫ ਹੈ ਔਰ ਜੇ ਲੋਕੇਸ਼ਨ ਮਿਲੀ ਹੋਏਗੀ ਤੇ ਪੁਲਿਸ ਨੂੰ ਮਿਲੀ ਹੋਏਗੀ, ਔਰ ਮੈਂ ਸਮਝਦਾ ਜੇ ਮਿਲੀ ਵੀ ਹੋਏਗੀ, ਹਲੇ ਉਹਨੂੰ ਬਾਹਰ ਨਹੀਂ ਡਿਸਕਲੋਜ਼ ਕਰਨਾ ਚਾਹੀਦਾ ਜਦ ਤੱਕ ਇੱਕ perfect line of action, line of investigation ਨਾ ਬਣੇ।
ਅੱਛਾ, ਬਸ ਮੇਰਾ ਆਖਰੀ ਸਵਾਲ ਹੈਗਾ, ਜਿਸ ਤਰੀਕੇ ਦਾ ਇਹ ਏਰੀਆ ਹੈਗਾ, ਜਿਸ ਤਰੀਕੇ ਦੇ ਇਸ ਜਗ੍ਹਾ ਦੇ ਉੱਪਰ ਲੋਕ ਰਹਿੰਦੇ ਨੇ ਪ੍ਰੋਪਰ ਤਰੀਕੇ ਦੇ ਨਾਲ, ਤੇ ਕਾਫੀ ਲੰਬੇ ਸਮੇਂ ਤੋਂ ਇਸ ਜਗ੍ਹਾ ਦੇ ਉੱਪਰ ਰਹਿੰਦੇ ਆ, ਤੁਹਾਨੂੰ ਕੋਈ ਖਦਸ਼ਾ ਹੈ ਕਿ ਬਈ ਰੈਕੀ ਕੀਤੀ ਹੋਵੇਗੀ ਇਸ ਜਗ੍ਹਾ ਦੇ ਐਂਡ ਆਲ ਓਵਰ ਫਿਰ?
ਸੋ ਇਹ ਘਰ ਦੇ ਹਾਲਾਤ ਤੁਹਾਨੂੰ ਜਿਹੜੇ ਸਾਂਝੇ ਕੀਤੇ ਜਾ ਰਹੇ ਆ ਤੇ ਜਿੱਥੇ ਹੀ
ਮੈਂ ਤੁਹਾਨੂੰ ਦੱਸ ਰਿਹਾ, ਉਹ ਬਿਲਕੁਲ ਸ਼ਰੀਫ ਬੰਦਾ ਹੈ, ਸਵੇਰੇ 4 ਵਜੇ ਮੰਦਿਰ ਜਾਂਦਾ ਹੈ, ਉਹਦੀ ਵਾਈਫ ਸਵੇਰੇ 6 ਵਜੇ ਮੰਦਿਰ ਜਾਂਦੀ ਹੈ ਔਰ ਸਾਰੇ ਮਹੱਲੇ ਦੀਆਂ ਮਹਿਲਾਵਾਂ ਬੈਠੀਆਂ, ਔਰ ਇਹ ਬੜਾ ਧਾਰਮਿਕ ਪ੍ਰਵਿਰਤੀ ਵਾਲਾ ਸਾਰਾ ਹੀ ਏਰੀਆ ਸ਼ਹਿਰ ਦਾ ਪੌਸ਼ ਏਰੀਆ, ਔਰ ਸਾਰੇ ਮੈਂ ਸਮਝਦਾ ਧਾਰਮਿਕ ਪ੍ਰਵਿਰਤੀ ਵਾਲੇ ਸ਼ਰੀਫ ਲੋਕ ਰਹਿੰਦੇ, ਗੇਟ ਲੱਗੇ ਹੁੰਦੇ ਆ।
ਹੂੰ ਹੂੰ ਹੂੰ
ਇਹੋ ਜਿਹੀ ਕੋਈ ਰੇਕੀ ਜਾਂ ਉਹਨਾਂ ਦੀ ਕਿਸੇ ਨਾਲ ਦੁਸ਼ਮਣੀ ਜਾਂ ਇਹਨਾਂ ਦੀ ਕਿਸੇ ਨਾਲ ਕੋਈ ਇਹੋ ਜਿਹੀ ਗੱਲ ਮੈਨੂੰ ਨਹੀਂ।
ਅੱਛਾ, ਕੋਈ ਕਿੰਨੀ ਕੁ ਏਜ ਹੈਗੀ ਹੈ ਜਿੰਨਾ?
69 ਵਿਨੋਦ ਰਾਣੀ ਦੁੱਗਲ ਜੀ ਤਾਈ ਜੀ ਦਾ, ਔਰ ਭੀਮ ਸੈਨ ਦੁੱਗਲ ਜੀ ਉਹ 74 ਸਾਲ ਦੇ ਨੇ।
ਪਰਿਵਾਰ ਦੇ ਵਿੱਚ ਕੀ ਕੁਝ ਮਾਹੌਲ ਕੀ ਹੈ? ਪਹਿਲਾਂ ਲੱਗ ਰਿਹਾ ਸੀਗਾ ਕਿ ਵੀ ਉਹਨਾਂ ਦੀ ਨੈਚੁਰਲ ਡੈਥ ਹੋਈ ਹੈ ਤੇ ਉਸ ਤੋਂ ਬਾਅਦ ਪਤਾ ਲੱਗਦਾ ਹੈ ਕਿ ਵੀ ਉਹਨਾਂ ਨੂੰ ਮਾਰਿਆ ਗਿਆ।
ਸੋ ਬਿਲਕੁਲ ਤੁਹਾਨੂੰ ਦੱਸ ਦਈਏ ਕਿ ਜਿਹੜਾ ਕਿ ਜਿਨ੍ਹਾਂ ਦੀ ਡੈਥ ਹੋਈ ਹੈ, ਸੋ 69 ਜਿਹੜੀ ਕਿ ਉਹਨਾਂ ਦੀ ਏਜ ਆ ਔਰ ਵਿਨੋਦ ਰਾਣੀ ਜਿਹੜਾ ਕਿ ਉਹਨਾਂ ਦਾ ਨਾਮ ਹੈ। ਸੋ ਫਿਲਹਾਲ ਜਿਹੜਾ ਕਿ ਸ਼ੱਕ ਦੇ ਆਧਾਰ ਤੇ ਜਿਹੜਾ ਕਿ ਸਾਰੀ ਹੁਣ ਜਿਹੜੀ ਕਾਰਵਾਈ ਹੋ ਰਹੀ ਹੈ ਕਿ ਸ਼ਾਇਦ ਉਹਨਾਂ ਦਾ ਜਿਹੜਾ ਲੁੱਟ ਦੀ ਨੀਅਤ ਨਾਲ ਜਿਹੜਾ ਕਿ ਮਰਡਰ ਵੀ ਕੀਤਾ ਹੋਵੇ, ਲੇਕਿਨ ਫਿਲਹਾਲ ਅਜੇ ਕੁਛ ਇਦਾਂ ਦਾ ਕੋਈ ਨਿਸ਼ਾਨ ਜਾਂ ਨਹੀਂ ਮਿਲਿਆ। ਪਰ ਜੋ ਮੁਹੱਲੇ ਦੇ ਲੋਕ ਆ ਔਰ ਜਿਹੜੇ ਪਰਿਵਾਰਿਕ ਮੈਂਬਰ, ਉਹਨਾਂ ਦਾ ਕਹਿਣਾ ਕਿ ਜਿਹੜਾ ਕਿ ਗੋਲਡ ਆ ਬਿਲਕੁਲ ਉਹ ਹਰ ਵੇਲੇ ਪਾਈ ਰੱਖਦੇ ਸੀ, ਕਿਉਂ ਕਿ ਉਹਨਾਂ ਦੇ ਹੱਥ ਵਾਲਾ ਕਾਫੀ ਮੋਟੇ ਹੋਏ ਸੀ, ਕਿਉਂਕਿ ਉਹ ਗੋਲਡ ਜਿਹੜਾ ਉਤਰਦਾ ਨਹੀਂ ਸੀਗਾ। ਸੋ ਜਿਹੜਾ ਉਹ ਗੋਲਡ ਜਿਹੜਾ ਕਿ ਹੁਣ ਗਾਇਬ ਹੈ। ਸੋ ਉਹਨਾਂ ਦਾ ਜਿਹੜਾ ਕਿ ਮੋਬਾਈਲ ਵੀ ਜਿਹੜਾ ਦੱਸਿਆ ਰਿਹਾ ਕਿ ਉਹ ਮਿਸਿੰਗ ਹੈ ਔਰ ਹੁਣ ਜਿਹੜਾ ਸਵਿਚ ਆਫ ਆ ਰਿਹਾ। ਸੋ ਬਿਲਕੁਲ ਤਸਵੀਰਾਂ ਤੁਹਾਡੇ ਨਾਲ ਜਿਹੜੇ ਸਾਂਝੇ ਕਰ ਰਹੇ ਜਲੰਧਰ ਦੇ ਮੋਤਾ ਸਿੰਘ ਨਗਰ ਦੀਆਂ। ਸੋ ਇਸ ਘਰ ਦੇ ਅੰਦਰ ਜਿਹੜਾ ਦੱਸਿਆ ਰਿਹਾ ਕਿ ਇੱਕ ਲੇਡੀ ਦੀ ਜਿਹੜੀ ਕਿ ਡੈੱਡ ਬੋਡੀ ਮਿਲਦੀ ਹੈ। ਸੋ ਘਰਦਿਆਂ ਨੂੰ ਵੱਲੋਂ ਜਿਹੜਾ ਕਿ ਸ਼ੱਕ ਦੇ ਆਧਾਰ ਤੇ ਜਿਹੜਾ ਕਿ ਪੁਲਿਸ ਨੂੰ ਫੋਨ ਕੀਤਾ ਜਾਂਦਾ ਹੈ। ਸੋ ਪਹਿਲਾਂ ਜਿਹੜਾ ਕਿ ਇਹਨਾਂ ਨੂੰ ਕਿਹਾ ਜਾ ਰਿਹਾ ਸੀਗਾ ਕਿ ਜਿਹੜਾ ਕਿ ਜਿਹੜੀ ਮੌਤ ਹੈ ਉਹ ਬਿਲਕੁਲ ਜਿਹੜੇ ਨੈਚੁਰਲ ਡੈਥ ਹੈ, ਲੇਕਿਨ ਬਾਅਦ ਚ ਜਦੋਂ ਪਰਿਵਾਰਿਕ ਮੈਂਬਰ ਆਉਂਦੇ ਆ ਤਾਂ 2 ਤੋਂ 3 ਘੰਟੇ ਬਾਅਦ ਜਦੋਂ ਇਹਨਾਂ ਦੇ ਕੁਝ ਗੋਲਡ ਵਗੈਰਾ ਜਿਹੜਾ ਇਹਨਾਂ ਦਾ ਪੱਕਾ ਹਰ ਵਾਰੀ ਜਿਹੜਾ ਪਾਇਆ ਹੁੰਦਾ ਸੀ, ਸੋ ਉਹਨੂੰ ਜਦੋਂ ਚੈੱਕ ਕਰਦੇ ਆ ਤੇ ਗੋਲਡ ਵਗੈਰਾ ਨਹੀਂ ਸੀਗਾ। ਸੋ ਉਸ ਤੋਂ ਬਾਅਦ ਜਿਹੜਾ ਕਿ ਪੁਲਿਸ ਨੂੰ ਹੁਣ ਫੋਨ ਕੀਤਾ ਜਾਂਦਾ। ਸੋ ਮੌਕੇ ਤੇ ਕਾਫੀ ਜਿਹੜੇ ਉੱਚ ਅਧਿਕਾਰੀ ਇੱਥੇ ਪਹੁੰਚੇ ਹੋਏ ਨੇ ਔਰ ਜਿਹੜੀ ਆਪਣੀ ਇਨਵੈਸਟੀਗੇਸ਼ਨ ਹੈ ਕਰ ਰਹੇ ਨੇ। ਸੋ ਬਿਲਕੁਲ ਤਸਵੀਰਾਂ ਨੇ ਤਾਂ ਸਾਂਝੀਆਂ ਕਰ ਰਹੇ ਜਲੰਧਰ ਦੇ ਮੋਤਾ ਸਿੰਘ ਨਗਰ ਦੀਆਂ, ਜਿੱਥੇ ਕਿ ਇਹ ਸਾਰੀ ਘਟਨਾ ਵਾਪਰਦੀ ਹੈ। ਸੋ ਮੁਹੱਲੇ ਦੇ ਕੁਝ ਲੋਕਾਂ ਨੂੰ ਜਿਹੜਾ ਸ਼ੱਕ ਵੀ ਹੈ ਕਿ ਕੁਝ ਜਿਹੜੇ ਕਿ ਮੰਗਣ ਵਾਲੇ ਵੀ ਜਿਹੜੇ ਇੱਥੇ ਆਏ ਸੀਗੇ। ਸੋ ਲੇਕਿਨ ਸਾਡਾ ਚੈਨਲ ਇਸ ਗੱਲ ਦੀ ਕੋਈ ਪੁਸ਼ਟੀ ਨਹੀਂ ਕਰਦਾ, ਲੇਕਿਨ ਉਹਨਾਂ ਨੂੰ ਸ਼ੱਕ ਹੈ ਕਿ ਕੁਝ ਘਰ ਕੱਲ੍ਹ ਕੁਝ ਮੰਗਣ ਵਾਲੇ ਲੋਕ ਵੀ ਇੱਥੇ ਆਏ ਸੀਗੇ। ਸੋ ਹੋ ਸਕਦਾ ਕਿ ਉਹਨਾਂ ਵੱਲੋਂ ਕੁਝ ਰੇਕੀ ਜਿਹੜਾ ਕੀਤੀ ਹੋਵੇ। ਸੋ ਕਿਉਂਕਿ ਤੁਹਾਨੂੰ ਦੱਸ ਦਈਏ ਕਿ ਜਿਸ ਟਾਈਮ ਜਿਹੜਾ ਕਿ ਇਹ ਸਾਰਾ ਵਾਕਿਆ ਹੁੰਦਾ, ਸੋ ਉਸ ਟਾਈਮ ਜਿਹੜਾ ਕਿ ਲੇਡੀ ਦਾ ਹਸਬੈਂਡ ਹੈ ਜਿਹੜਾ ਕਿ ਉਹ ਘਰ ਤੋਂ ਬਾਹਰ ਕਿਸੇ ਕੰਮ ਗਿਆ ਹੋਇਆ ਸੀਗਾ ਔਰ ਜਦੋਂ ਵਾਪਿਸ ਦੁਪਹਿਰ ਦੇ ਟਾਈਮ ਆਉਂਦੇ ਨੇ ਤੇ ਉਸ ਟਾਈਮ ਜਿਹੜਾ ਕਿ ਜਿਹੜਾ ਗੇਟ ਆ ਬੰਦ ਹੁੰਦਾ, ਅੰਦਰੋਂ ਜਦੋਂ ਖੜਕਾਇਆ ਜਾਂਦਾ ਤੇ ਗੇਟ ਨਹੀਂ ਖੋਲ੍ਹਿਆ ਜਾਂਦਾ ਤੇ ਸਾਹਮਣੇ ਜਿਹੜਾ ਕਿ ਗੁਆਂਢੀਆਂ ਦਾ ਲੜਕਾ ਜਿਹੜਾ ਕਿ ਗੇਟ ਟੱਪ ਕੇ ਅੰਦਰ ਜਾਂਦਾ ਤੇ ਉਸ ਤੋਂ ਬਾਅਦ ਜਿਹੜਾ ਕਿ ਉਹਨਾਂ ਦੀ ਜਿਹੜੀ ਡੈੱਡ ਬੋਡੀ ਹੈ ਜਿਹੜੀ ਅੰਦਰ ਲੇਡੀ ਦੀ ਜਿਹੜੀ ਕਿ ਮਿਲਦੀ ਹੈ। ਸੋ 69 ਸਾਲ ਜਿਹੜੇ 69 ਸਾਲ ਦੀ ਜਿਹੜੀ ਲੇਡੀ ਹੈ ਜਿਨ੍ਹਾਂ ਦੀ ਜਿਹੜੇ ਕਿ ਇੱਥੇ ਮੌਤ ਹੋਈ ਹੈ। ਸੋ ਪਰਿਵਾਰਿਕ ਮੈਂਬਰਾਂ ਨੂੰ ਸ਼ੱਕ ਸੀਗਾ ਕਿ ਲੁੱਟ ਦੇ ਜਿਹੜਾ ਕਿ ਲੁੱਟ ਦੀ ਨੀਅਤ ਨਾਲ ਜਿਹੜਾ ਕਿ ਉਹਨਾਂ ਦਾ ਮਰਡਰ ਕੀਤਾ ਗਿਆ। ਸੋ ਕਿਉਂਕਿ ਉਹਨਾਂ ਦਾ ਗੋਲਡ ਵੀ ਗਾਇਬ ਹੈ। ਔਰ ਜਿਹੜਾ ਕਿ ਤੁਹਾਨੂੰ ਦੱਸ ਦਈਏ ਕਿ ਮੋਬਾਈਲ ਫੋਨ ਵੀ ਜਿਹੜਾ ਕਿ ਸਵਿਚ ਆਫ ਹੈ, ਜਿਹੜਾ ਉਹਨਾਂ ਦਾ ਮੋਬਾਈਲ ਸੀਗਾ ਉਹ ਵੀ ਸਵਿਚ ਆਫ ਹੈ। ਸੋ ਇਹਨਾਂ ਦੇ ਜਿਹੜੇ ਇੱਥੇ ਘਰ ਵਿੱਚ ਜਿਹੜਾ ਕਿ ਹਸਬੈਂਡ ਵਾਈਫ ਹੀ ਰਹਿੰਦੇ ਸੀ ਔਰ ਉਹਨਾਂ ਦਾ ਜਿਹੜਾ ਕਿ ਬੱਚੇ ਆ ਉਹ ਇਸ ਟਾਈਮ ਬਾਹਰ ਰਹਿੰਦੇ ਨੇ। ਸੋ ਦਿਨ ਦਿਹਾੜੇ ਜਿਹੜਾ ਕਿ ਤੁਸੀਂ ਦੇਖ ਸਕਦੇ ਹੋ ਕਿ ਜਿਹੜਾ ਕਿ ਇਹ ਸਾਰਾ ਵਾਕਿਆ ਜਿਹੜਾ ਕਿ ਇੱਥੇ ਹੁੰਦਾ।
ਔਰ ਇਹ ਜਿਹੜੀ ਘਟਨਾ ਹੈ ਇਸ ਇਲਾਕੇ ਦੇ ਵਿੱਚ ਹੋਈ, ਜਿਹੜਾ ਇਲਾਕਾ ਸ਼ਹਿਰ ਦਾ ਪੌਸ਼ ਏਰੀਆ ਹੈ, ਇਹ ਸਭ ਦੇ ਲਈ ਇੱਕ ਅਲਾਰਮਿੰਗ ਔਰ ਬੜੀ ਖਤਰਨਾਕ ਗੱਲ ਹੈ ਕਿ ਘਰਾਂ ਦੇ ਵਿੱਚ ਰਹੇ ਸਾਡੇ ਰਹਿ ਰਹੇ ਬਜ਼ੁਰਗ ਜਿਨ੍ਹਾਂ ਦੇ ਬੱਚੇ ਬਾਹਰ ਹੈ ਤੇ ਉਹ ਕਿਸ ਭਰੋਸੇ ਰਹਿਣਗੇ, ਇਹ ਇੱਕ ਚਿੰਤਾ ਦਾ ਵਿਸ਼ਾ ਹੈ। ਔਰ ਅਸੀਂ ਤਾਂ ਪੰਜਾਬ ਪੁਲਿਸ ਨੂੰ ਇਹੀ ਮੰਗ ਕਰਾਂਗੇ ਕਿ ਦੋਸ਼ੀ ਫੜੇ ਜਾਣੇ ਚਾਹੀਦੇ।
ਸਰ, ਕੋਈ ਸੀਸੀਟੀਵੀ ਫੁਟੇਜ ਵਗੈਰਾ ਵੀ ਹੈਗੀ ਇਸ ਚੀਜ਼ ਨੂੰ?
ਦੇਖੋ, ਸੀਸੀਟੀਵੀ ਫੁਟੇਜ ਇਸ ਪਾਸੇ ਬਾਹਰ ਕੈਮਰੇ ਲੱਗੇ, ਪੁਲਿਸ ਦਾ ਇਨਵੈਸਟੀਗੇਸ਼ਨ ਦਾ ਮੈਟਰ ਹੈ, ਲੱਗੀ ਹੈ, ਪੁਲਿਸ ਦੇ ਸਾਰੇ ਟੈਕਨੀਕਲ ਐਂਗਲ ਤੋਂ ਵੀ ਲੱਗੀ ਹੈ, ਫੋਰੈਂਸਿਕ ਡਿਪਾਰਟਮੈਂਟ ਵੀ ਲੱਗਾ ਹੈ, ਸਾਰੇ ਸੀਨੀਅਰ ਆਫੀਸਰ ਜਿਹੜੇ ਵੱਡੇ ਵੱਡੇ ਮਸਲੇ ਹੱਲ ਕਰਦੇ ਉਹ ਸਾਰੇ ਆਏ ਹੈ। ਉਹ
ਸਰ, ਕਿੰਨੇ ਕੁ ਵਜੇ ਦੀ ਘਟਨਾ ਜਿਹੜੀ ਹੈਗੀ ਹੈ ਜਿਹੜੀ?
ਦੇਖੋ, 12 ਵਜੇ ਤਾਇਆ ਜੀ ਗਏ ਆ ਔਰ 2 ਵਜੇ ਵਾਪਸ ਆਏ। ਇਸ 2 ਘੰਟੇ ਦੇ ਵਿੱਚ ਵਿੱਚ ਇਹ ਸਾਰਾ ਜਿਹੜੀ ਘਟਨਾ ਘਟੀ ਹੈ।
ਮਤਲਬ ਕਿ ਜਿਹੜੇ ਸੀਗੇ ਉਹ ਵਾਰਦਾਤ ਕਰਕੇ ਉੱਥੋਂ ਨਿਕਲ ਗਏ ਆ?
ਦੇਖੋ, ਵਾਰਦਾਤ ਕਰਕੇ ਚਲੇ ਗਏ। ਹੁਣ ਇਹੀ ਹੈ ਨਾ ਜੀ, ਕੰਨ ਦੋ ਕੜੇ, ਤਿੰਨ ਮੁੰਦਰੀਆਂ ਔਰ ਮੋਬਾਈਲ ਮਿਸਿੰਗ ਹੈ।
ਜੀ,
ਜਿਹੜੀਆਂ ਕੰਨ ਦੀਆਂ ਵਾਲੀਆਂ ਸੀ ਉਹ ਮਿਲ ਗਈਆਂ ਔਰ ਬਾਡੀ ਪੁਲਿਸ ਨੇ ਆਪਣੇ ਕਬਜ਼ੇ 'ਚ ਲੈ ਲਈ ਆ
ਠੀਕ ਹੈ ਜੀ।
ਇੱਕ ਹੀ ਜਿਹੜੀਆਂ ਕੰਨ ਦੀਆਂ ਵਾਲੀਆਂ ਸੀਗੀਆਂ ਉਹ ਉਹਨਾਂ ਦੇ ਪਾਈਆਂ ਹੀ ਹੋਈਆਂ ਸੀਗੀਆਂ, ਬਾਕੀ ਜਿਹੜਾ ਗੋਲਡ ਨਹੀਂ ਸੀਗਾ।
ਹੁਣ।
ਸੋ ਤੁਹਾਨੂੰ ਦੱਸ ਦਈਏ ਕਿ ਦੱਸਿਆ ਜਾ ਰਿਹਾ ਕਿ ਤਕਰੀਬਨ 12 ਕੁ ਵਜੇ
ਸੋ ਬਿਲਕੁਲ ਜਿਹੜੇ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਮੋਤਾ ਸਿੰਘ ਨਗਰ ਦੀਆਂ, ਜਿੱਥੇ ਕਿ ਇੱਕ ਲੇਡੀ ਦੀ ਜਿਹੜਾ ਕਿ ਦੱਸਿਆ ਰਿਹਾ ਕਿ 12 ਤੋਂ 2 ਵਜੇ ਦੇ ਵਿੱਚ ਜਿਹੜੀ ਸਾਰੀ ਘਟਨਾ ਹੁੰਦੀ ਹੈ। ਸੋ ਪਰਿਵਾਰਕ ਮੈਂਬਰਾਂ ਨੂੰ ਸ਼ੱਕ ਹੈ ਕਿ ਲੁੱਟ ਦੀ ਨੀਅਤ ਦੇ ਨਾਲ ਜਿਹੜਾ ਕਿ ਉਹਨਾਂ ਦਾ ਕਤਲ ਕੀਤਾ ਜਾਂਦਾ। ਸੋ ਕਾਫੀ ਜਿਹੜੇ ਉੱਚ ਅਧਿਕਾਰੀ ਹੈ ਜਿਹੜੇ ਕਿ ਮੌਕੇ ਤੇ ਪਹੁੰਚੇ ਹੋਏ ਆ ਔਰ ਸ਼ਹਿਰ ਦਾ ਕਾਫੀ ਪੋਸ਼ ਏਰੀਆ ਜਿਹੜਾ ਕਿ ਮੋਤਾ ਸਿੰਘ ਨਗਰ ਆ, ਜਿੱਥੇ ਇਹ ਘਟਨਾ ਵਾਪਰਦੀ ਹੈ। ਸੋ 12 ਤੋਂ ਲੈ ਕੇ 2 ਵਜੇ ਦੇ ਵਿਚਕਾਰ ਹੀ ਜਿਹੜਾ ਕਿ ਇਹ ਸਾਰਾ ਵਾਕਿਆ ਹੁੰਦਾ। ਸੋ ਫਿਲਹਾਲ ਅਜੇ ਮੌਤ ਦੇ ਕਾਰਨਾਂ ਦਾ ਤਾਂ ਪਤਾ ਨਹੀਂ ਚੱਲ ਪਾ ਰਿਹਾ, ਲੇਕਿਨ ਇੰਨਾ ਜ਼ਰੂਰ ਜਿਹੜਾ ਕਿ ਪਰਿਵਾਰਿਕ ਮੈਂਬਰ ਆ, ਸੋ ਉਹਨਾਂ ਦਾ ਕਹਿਣਾ ਕਿ ਜਿਹੜਾ ਕਿ ਉਹਨਾਂ ਦਾ ਗੋਲਡ ਸੀਗਾ, ਜਿਹੜਾ ਕਿ ਤਿੰਨ ਮੁੰਦਰੀਆਂ ਔਰ ਜਿਹੜੇ ਕੜੇ ਸੀ ਪਾਏ ਸੀ, ਉਹ ਜਿਹੜੇ ਕਿ ਗਾਇਬ ਨੇ। ਔਰ ਜਿਹੜੇ ਕਿ ਦੱਸਿਆ ਰਿਹਾ ਜਿਸ ਜਗ੍ਹਾ ਦੇ ਉੱਪਰ ਜਿਹੜੇ ਕਿ ਬੋਡੀ ਪਈ ਸੀਗੀ, ਸੋ ਉਸ ਕਮਰੇ ਨੂੰ ਇਹ ਯੂਜ਼ ਵੀ ਨਹੀਂ ਕਰਦੇ ਸੀਗੇ। ਸੋ ਸਾਰਾ ਪਾਰਟ ਆਫ ਇਨਵੈਸਟੀਗੇਸ਼ਨ ਹੈ ਪੁਲਿਸ ਦਾ, ਕਾਫੀ ਉੱਚ ਅਧਿਕਾਰੀ ਇੱਥੇ ਪਹੁੰਚੇ ਹੋਏ ਨੇ। ਸੋ ਤੁਹਾਨੂੰ ਦੱਸ ਦਈਏ ਕਿ ਮੁਹੱਲੇ ਵਿੱਚ ਜਿਹੜਾ ਕਿ ਇਸ ਟਾਈਮ ਜਿਹੜਾ ਕਿ ਦਹਿਸ਼ਤ ਦਾ ਮਾਹੌਲ ਹੈ, ਕਿਉਂਕਿ ਕਾਫੀ ਪੋਸ਼ ਏਰੀਆ ਤੁਸੀਂ ਦੇਖ ਸਕਦੇ ਹੋ, ਜਲੰਧਰ ਦਾ ਮੋਤਾ ਸਿੰਘ ਨਗਰ ਹੈ, ਕਾਫੀ ਜਿਹੜਾ ਕਿ ਪੋਸ਼ ਏਰੀਆ ਜਿੱਥੇ ਇਹ ਸਾਰੀ ਘਟਨਾ ਵਾਪਰਦੀ ਹੈ। ਸੋ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਮੁਹੱਲੇ 'ਚ ਵੀ ਜਿਹੜੇ ਕਿ ਸਭ ਲੋਕ ਜਿਹੜੇ ਕਿ ਬਾਹਰ ਆ ਗਏ ਆ, ਕਿਉਂਕਿ ਦਹਿਸ਼ਤ ਦਾ ਮਾਹੌਲ ਹੋ ਗਿਆ, ਕਿਉਂਕਿ ਦਿਨ ਦਿਹਾੜੇ ਜਿਹੜਾ ਕਿ ਇੱਦਾਂ ਦੀ ਜਿਹੜੀ ਘਟਨਾ ਹੋ ਗਈ ਹੈ। ਸੋ ਫਿਲਹਾਲ ਅਜੇ ਮੌਤ ਦੇ ਕਾਰਨਾਂ ਦਾ ਤਾਂ ਨਹੀਂ ਪਤਾ ਚੱਲ ਪਾਇਆ, ਲੇਕਿਨ ਪਰਿਵਾਰਿਕ ਮੈਂਬਰਾਂ ਨੂੰ ਸ਼ੱਕ ਹੈ ਕਿ ਜਿਹੜਾ ਕਿ ਲੁੱਟ ਦੀ ਨੀਅਤ ਦੇ ਨਾਲ ਜਿਹੜਾ ਕਿ ਇਹ ਸਾਰਾ ਜਿਹੜਾ ਕਿ ਮਰਡਰ ਹੋਇਆ।
ਸੀਸੀਟੀਵੀ ਦਿਖਾਈ ਜਾ ਰਹੀ ਹੈ। ਇਹਦੇ ਵਿੱਚ ਜਿਹੜੇ ਸ਼ਖਸ ਨਜ਼ਰ ਆ ਰਹੇ, ਕੋਈ ਕਾਰਡ ਵਗੈਰਾ ਇਹਨਾਂ ਨੇ ਪਕੜੇ ਹੋਏ ਆ?
ਭਾਜੀ, ਇਹਨਾਂ ਕੋਲ ਕਾਰਡ ਸੀਗਾ, ਬਟ ਇਹਨਾਂ ਦਾ ਬਾਡੀ ਲੈਂਗੁਏਜ ਨਿਮਰਤਾ ਵਾਲੀ ਹੈ ਨਹੀਂ ਸੀ।
ਜੀ।
ਆਕੜ ਵਿੱਚ ਇਹ ਸ਼ਗਨ ਮੰਗ ਆਪਣਾ ਲੰਗਰ ਦਾ ਮੰਗ ਰਹੇ ਸੀਗੇ।
ਅੱਛਾ।
ਅਗਰ ਇਹਨਾਂ ਨੇ ਨਿਮਰਤਾ ਨਾਲ ਮੰਗਦੇ ਆ, ਇਹ ਕਹਿੰਦੇ ਜੀ ਸਾਨੂੰ ਚਾਹੀਦਾ ਜੀ, ਅਸੀਂ ਲੰਗਰ ਲਾਉਣਾ।
ਜੀ।
ਮੈਂ ਕਿਹਾ ਜੀ ਲੈ ਲਓ 20 ਰੁਪਏ। ਕਹਿੰਦਾ ਨਾ ਆਟਾ ਦੇ ਦਿਓ। ਮੈਂ ਕਿਹਾ ਆਟਾ। ਪਿੱਛੇ ਇੱਕ ਹੋਰ ਆਵਾਜ਼ ਆਉਂਦੀ ਹੈ, ਚੱਲ ਛੱਡ ਯਾਰ, ਜੋ ਦਿੰਦੇ ਲੱਲਾ, ਅੱਗੇ ਚੱਲ ਕੇ ਹੋਰ ਵੀ ਜਾਣਾ।
ਅੱਛਾ।
ਉਹ ਮੈਨੂੰ ਫਿਰ ਮੈਂ ਕਿਹਾ ਚਲੋ ਫਿਰ ਨਿਕਲੋ ਫਿਰ, ਜੇ ਤੁਹਾਨੂੰ ਬਹੁਤ ਕਾਹਲੀ ਹੈ ਤਾਂ ਨਿਕਲ ਜਾਓ।
ਹੂੰ। ਅੱਛਾ।
ਮੈਂ ਕਿਹਾ ਤੁਸੀਂ ਆਏ ਕਿਹੜੇ ਮਹੱਲੇ ਚੋਂ ਆ? ਉਹ ਕਹਿੰਦਾ ਫਲਾਣੇ ਮਹੱਲਾ ਗਿਆ। ਮੈਨੂੰ ਹੁਣ ਮਹੱਲਾ ਮੈਨੂੰ ਯਾਦ ਨਹੀਂ ਹੈ ਕਿਉਂਕਿ ਉਹ ਬੜੀ ਕਾਹਲੀ ਕਾਹਲੀ ਸੀਗੇ, ਮੈਂ ਵੀ ਕਾਹਲੀ ਸੀ, ਮੈਂ ਆਪਣੀ ਸ਼ਾਪ ਤੇ ਜਾਣਾ ਸੀਗਾ।
ਜੀ।
ਮੇਰਾ ਬਹੁਤਾ ਵਾਚ ਨਹੀਂ, ਕੋਈ ਬੰਦਾ ਇਗਨੋਰ ਕਰ ਹੀ ਜਾਂਦਾ। ਮੈਂ ਵੀ ਚਲੋ ਇੱਥੋਂ ਜਾਨ ਸਾਡੀ ਜਾਨ ਛੱਡੇ, ਉਹ ਚਲੇ ਗਏ ਸੀਗੇ।
ਹਾਂਜੀ।
ਬਟ ਮੈਨੂੰ ਇਹ ਲੱਗ ਰਿਹਾ ਸੀ ਵੀ ਇਹ ਕਈਆਂ ਘਰਾਂ 'ਚ ਗਏ ਆ, ਹੋ ਸਕਦਾ ਇਹ ਵਾਚ ਹੀ ਕਰਨ ਆਏ ਹੁਣ ਵੀ ਕੌਣ ਕਿਹੜੇ ਘਰ 'ਚ ਬੈਠਾ ਤੇ ਕਿੱਦਾਂ ਦਾ ਬਿਹੇਵ ਕਰ ਰਿਹਾ ਵਾ।
ਜੀ। ਭਾਜੀ, ਕਿੰਨੇ ਕੁ ਜਣੇ ਸੀਗੇ ਟੋਟਲ ਜਿਹੜੇ ਸੀ?
ਚਾਰ ਜਣੇ ਜੀ, ਚਾਰੇ ਵੀਡੀਓ 'ਚ ਰਿਕਾਰਡਿੰਗ ਹੈ ਜੀ।
ਚਾਰ ਜਣੇ।
ਲੋਕਾਂ ਨੂੰ ਕੋਈ ਮੈਸੇਜ ਦੇਣਾ ਚਾਹੋਗੇ ਕਿ ਜਿੱਦਾਂ ਦੀ ਤੁਸੀਂ ਦੱਸ ਰਹੇ ਹੋ ਕਿ
ਮੈਂ ਤਾਂ ਇਹੀ ਕਹਿੰਦਾ ਜੀ, ਬੈਲਾਂ ਵਜਾਉਂਦੇ ਆ, ਆਹ ਜਿੰਨੇ ਬੰਦੇ ਲੈਣ ਆਉਂਦੇ ਇਹਨਾਂ ਨੂੰ ਮਿਲਣ ਹੀ ਨਾ ਜਾਓ ਕੋਈ।
ਹਾਂਜੀ।
ਜਿਹੜੇ ਆਂਦੇ ਜੇ ਲੰਗਰ ਆਪਣੇ ਸਮਰੱਥਾ ਹੈਗੀ ਹੈ ਨਾ ਤੇ ਆਪਣੇ ਮਹੱਲੇ 'ਚ ਲੈਣ ਆਪਣੇ।
ਜੀ
ਅਸੀਂ ਆਪਣੇ ਮਹੱਲੇ 'ਚ ਕਈ ਵਾਰੀ ਛਬੀਲਾਂ ਲੰਗਰ ਲਾਉਣੇ ਆ, ਅਸੀਂ ਕਦੀ ਬਾਹਰ ਗਏ ਹੀ ਨਹੀਂ। ਜਿਹਨੇ ਅੱਛੇ ਤਰੀਕੇ ਨਾਲ ਲਾਣਾ ਆਪਣੇ ਮਹੱਲੇ 'ਚ ਹੀ ਕੰਮ ਕਰਦਾ, ਬਾਹਰੋਂ ਵਾਲੇ ਉਹੀ ਆਉਂਦੇ ਆ ਜਿਹੜਾ ਕਿਸੇ ਨੇ ਕੋਈ ਕਾਂਡ ਕਰਨਾ ਹੋਵੇ।
ਕੋਈ ਰੇਕੀ ਕਰਨੀ ਹੋਵੇ ਜਾਂ ਕੋਈ
ਸਰ ਜਿੱਦਾਂ ਕਿ
ਉਹ ਰੇਕੀ ਵਾਲਾ ਮੈਨੂੰ ਸ਼ੰਕਾ ਲੱਗ ਸਕਦੀ ਹੈ, ਪਰ ਮੈਂ ਸ਼ੋਰ ਨਹੀਂ ਹੈਗਾ, ਪਰ
ਇਦਾਂ ਕਾਂਡ ਕੁਛ ਇਦਾਂ ਦਾ ਕਰਨਾ ਹੋਵੇ ਉਹਨਾਂ ਨੇ ਜੀ।
ਸਰ ਜਿੱਦਾਂ ਦੱਸਿਆ ਜਾ ਰਿਹਾ ਕਿ ਘਰ ਦੇ ਅੰਦਰ ਲੇਡੀਜ਼ ਇਕੱਲੇ ਸੀਗੇ ਤੇ ਉਹਨਾਂ ਦੇ ਮਤਲਬ ਹੱਥ ਦੇ ਜਿਹੜੇ ਕੰਗਣ ਸੀਗੇ ਉਹ ਵੀ
ਲੱਗਦਾ।
ਸੋ ਬਿਲਕੁਲ ਜਿਹੜੀਆਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਤੁਹਾਨੂੰ ਇੱਕ ਵਾਰੀ ਫੇਰ ਤੋਂ ਜਿਹੜਾ ਕੀ ਹੈ ਘਰ ਦਿਖਾ ਦਈਏ। ਸੋ ਇਸ ਘਰ ਦੇ ਅੰਦਰ ਜਿਹੜਾ ਕਿ ਇਹ ਸਾਰਾ ਵਾਕਿਆ ਹੁੰਦਾ ਹੈ। ਸੋ ਤੁਹਾਨੂੰ ਦੱਸ ਦਈਏ ਕਿ ਕਿਸ ਤਰ੍ਹਾਂ ਇੱਕ ਹਸਬੈਂਡ ਔਰ ਵਾਈਫ ਇਸ ਘਰ ਦੇ ਅੰਦਰ ਰਹਿੰਦੇ, ਬਜ਼ੁਰਗ ਹੈ, ਸੋ ਮਹਿਲਾ ਵੀ ਬਜ਼ੁਰਗ ਹੈ, ਸੋ 69 ਸਾਲ ਉਹਨਾਂ ਦੀ ਉਮਰ ਦੱਸੀ ਜਾ ਰਹੀ ਹੈ। ਸੋ ਉਹਨਾਂ ਦੇ ਹਸਬੈਂਡ ਜਿਹੜਾ ਕਿ 12 ਵਜੇ ਘਰੋਂ ਬਾਹਰ ਨਿਕਲਦੇ ਆ ਔਰ 2 ਵਜੇ ਵਾਪਿਸ ਆਉਂਦੇ ਆ, ਤੇ ਜਦੋਂ ਵਾਪਿਸ ਆਉਂਦੇ ਆ ਤੇ ਜਦੋਂ ਉਹਨਾਂ ਵੱਲੋਂ ਗੇਟ ਖੜਕਾਇਆ ਜਾਂਦਾ ਤੇ ਗੇਟ ਜਦੋਂ ਨਹੀਂ ਖੁੱਲਿਆ ਤੇ ਇਹਨਾਂ ਵੱਲੋਂ ਜਿਹੜਾ ਗੁਆਂਢੀ ਲੜਕੇ ਨੂੰ ਬੁਲਾ ਕੇ ਜਿਹੜਾ ਕਿ ਗੇਟ ਜਿਹੜਾ ਟੱਪ ਕੇ ਜਿਹੜਾ ਕਿ ਉਹਨੂੰ ਅੰਦਰ ਭੇਜਿਆ ਜਾਂਦਾ। ਜਦੋਂ ਅੰਦਰ ਜਾਂਦੇ ਆ ਤੇ ਅੰਦਰ ਜਿਹੜੀ ਮਹਿਲਾ ਦੀ ਜਿਹੜੀ ਕਿ ਡੈੱਡ ਬੋਡੀ ਪਈ ਹੁੰਦੀ। ਸੋ ਤੁਹਾਨੂੰ ਦੱਸ ਦਈਏ ਕਿ ਵੱਡੀ ਗੱਲ ਹੈ ਕਿ ਜੋ ਇਹਨਾਂ ਦਾ ਕਹਿਣਾ ਪਰਿਵਾਰਿਕ ਮੈਂਬਰਾਂ ਦਾ ਕਿ ਜਿਹੜਾ ਉਹ ਕਮਰਾ ਇਹ ਯੂਜ਼ ਨਹੀਂ ਕਰਦੇ ਸੀ ਜਿੱਥੇ ਜਿਹੜੀ ਕਿ ਡੈੱਡ ਬੋਡੀ ਮਿਲੀ ਹੈ। ਸੋ ਉਹਨਾਂ ਦਾ ਦੱਸ ਦਈਏ ਕਿ ਕੁਛ ਜਿਹੜਾ ਕਿ ਗੋਲਡ ਸੀਗਾ ਜੋ ਦੱਸਿਆ ਰਿਹਾ, ਤਿੰਨ ਮੁੰਦਰੀਆਂ ਔਰ ਦੋ ਕੜੇ ਆ ਜਿਹੜੇ ਉਹ ਵੀ ਗਾਇਬ ਨੇ, ਔਰ ਜਿਹੜਾ ਮੋਬਾਈਲ ਫੋਨ ਸੀਗਾ ਲੇਡੀਜ਼ ਦਾ ਉਹ ਵੀ ਜਿਹੜਾ ਸਵਿਚ ਆਫ ਹੈ। ਸੋ ਜਲੰਧਰ ਦੇ ਮੋਤਾ ਸਿੰਘ ਨਗਰ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੇ ਕਰ ਰਿਹਾ। ਸੋ ਇਹਨਾਂ ਤਸਵੀਰਾਂ ਤੁਹਾਡੇ ਤੋਂ ਲੈਣੇ ਇਜਾਜ਼ਤ। ਜਲੰਧਰ ਟਾਈਮ ਦੇਖ ਰਹੇ ਸਾਰੇ ਦਰਸ਼ਕਾਂ ਦਾ ਬਹੁਤ ਬਹੁਤ ਧੰਨਵਾਦ।